ਮਾਫੀ ਨਾ ਜੀ ਇਹ ਹੁਣ ਕਵੇਲੇ ਦੀਆਂ ਟੱਕਰਾਂ ਐ ਬਾਦਲ ਸਾਹਿਬ ਦੀਆਂ ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ ਇਹ ਤਾਂ ਆਪਦੇ ਗੁਰੂ ਨਾਲ ਧੋਖਾ ਦੇ ਧਰੋਹ ਕਮਾਇਆ ਇਹ ਤਾਂ ਹੁਣ ਰੱਬ ਹੀ ਫੈਸਲਾ ਕਰੂਗਾ ਜਾਂ ਆਉਣ ਵਾਲਾ ਸਮੇਂ ਦੇ ਪੰਜਾਬ ਕਾਂਗਰਸ ਪਰਦਾਨ ਯਾਨੀ ਕਿ ਰਾਜਾ ਵੜਿੰਗ ਨੂੰ ਅਕਾਲੀ ਦਲ ਦੇ ਪ੍ਰਧਾਨ ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਕਵੇਲੇ ਦੀਆਂ ਟੱਕਰਾਂ ਲੱਗ ਰਹੀ ਹੈ ਦਰਸਲ ਸੁਖਬੀਰ ਸਿੰਘ ਬਾਦਲ ਨੇ ਔਕਾਲੀ ਦਲ ਦੀ ਸਥਾਪਨਾ ਦਿਹਾੜੇ ਦੇ ਮੌਕੇ ਤੇ ਸੰਗਤ ਤੋਂ ਬੇਅਦਬੀ ਦੇ ਮਸਲੇ ਤੇ ਮਾਫੀ ਮੰਗੀ ਸੀ ਸੁਖਬੀਰ ਸਿੰਘ ਬਾਦਲ ਦੇ ਉਸ ਬਿਆਨ ਕਰਕੇ ਹੁਣ ਠੰਡੇ ਸੂਬੇ ਦੀ ਸਿਆਸਤ ਗਰਮਾ ਗਈ ਹੈ ਮਾਫੀ ਨਾ ਜੀ ਹੁਣ ਕਵੇਲੇ ਦੀਆਂ ਟੱਕਰਾਂ ਐ ਬਾਦਲ ਸਾਹਿਬ ਦੀਆਂ ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ ਹੁਣ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪਾਪਾ ਦਾ ਜਿਹੜਾ ਉਹ ਭਾਂਡਾ ਬਹੁਤ ਵੱਡਾ ਹੋ ਗਿਆ ਜਿਸ ਪ੍ਰਕਾਰ ਮੈਨੂੰ ਲੱਗਦਾ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਤੁਸੀਂ ਮਾਫੀ ਮੰਗ ਲਓ ਮਾਫੀ ਦਾ ਦੀ ਕੋਈ ਗਲਤੀ ਵੀ ਹੁੰਦੀ ਹੈ ਗੁਨਾਹਾਂ ਦੀ ਮਾਫੀ ਮੈਨੂੰ ਲੱਗਦਾ ਨਹੀਂ ਹੁੰਦੀ ਤੇ ਬਹੁਤ ਔਰ ਗੁਰੂ ਨਾਲ ਧੋਖਾ ਮਾਇਆ ਹੋਵੇ ਮੈਨੂੰ ਕਦੇ-ਕਦੇ ਲੱਗਦਾ ਅਸੀਂ ਕਦੇ-ਕਦੇ ਮਨ ਚ ਆਉਂਦੀ ਸੀਗੀ ਔਰ ਸ਼ਾਇਦ ਪਾਰਟੀਆਂ ਇੱਕ ਦੂਜੇ ਤੇ ਐਵੇਂ ਗਿੱਚੜ ਸਿੱਟ ਦਿੰਦੀਆਂ ਪਰ ਅੱਜ ਦੀ ਮਾਫੀ ਨੇ ਸਾਬਤ ਕਰਤਾ ਔਰ ਇਹ ਮੰਨ ਲਿਆ ਬਾਦਲ ਸਾਹਿਬ ਨੇ ਸੁਖਬੀਰ ਜੀ ਨੇ ਕਿ ਉਹ ਜਿਹੜਾ ਸਾਰਾ ਘਟਨਾ ਕਰਮ ਬੇਅਦਬੀ ਦਾ ਸਾਰਾ ਘਟਨਾਕ੍ਰਮ ਅਤਿਆਚਾਰ ਦਾ ਕਈ ਲੋਕਾਂ ਦੇ ਕਤਲ ਦਾ ਉਹ ਸਾਰੇ ਬਾਦਲ ਪਰਿਵਾਰ ਜ਼ਿੰਮੇਦਾਰ ਸੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸ਼ਾਇਦ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਸੀ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਧੋਖਾ ਪੰਜਾਬ ਦੇ ਸਿੱਖਾਂ ਦੇ ਨਾਲ ਲੋਕਾਂ ਦੇ ਨਾਲ ਜਿਨ੍ਹਾਂ ਨੇ ਸਿੱਖੀ ਦੇ ਨਾਂ ਤੇ ਹਮੇਸ਼ਾ ਉਹਨਾਂ ਨੂੰ ਪੰਜਾਬ ਦੀਆਂ ਗੱਦੀਆਂ ਬਖਸ਼ੀਆਂ ਉਹ ਕਮਾਇਆ ਗਿਆ ਇਸੇ ਤਰ੍ਹਾਂ ਹੀ ਪਹਿਲਾ ਹਰਸਿਮਰਤ ਕੌਰ ਬਾਦਲ ਜੀ ਨੇ ਕੀਤਾ ਵੀ ਉਹ ਮੈਂ ਕਾਨੂੰਨਾਂ ਤੇ ਦਸਤਖਤ ਨਹੀਂ ਕੀਤੇ ਉਹ ਜਿਹੜੇ ਕਿਸਾਨਾਂ ਦੇ ਖਿਲਾਫ ਬਣੇ ਸੀ ਕਾਲੇ ਕਾਨੂੰਨ ਪਹਿਲਾਂ ਉਹਨਾਂ ਦਾ ਪ੍ਰਚਾਰ ਕਰਦੇ ਰਹੇ ਬਾਦਲ ਸਾਹਿਬ ਤੋਂ ਵੀ ਕਰਵਾਤਾ ਮੁੜ ਕੇ ਉਹ ਫੈਸਲੇ ਦਾ ਇਹਨਾਂ ਨੇ ਅਸਿਫਾ ਦਿੱਤਾ ਪਰ ਉਹ ਅਸਿਫੇ ਦਾ ਫਾਇਦਾ ਨਹੀਂ ਕੋਈ ਹੋਇਆ ਕਿਉਂਕਿ ਲੋਕਾਂ ਦੇ ਮਨ 'ਚ ਗੁੱਸਾ ਸੀ ਵੀ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਇਹ ਮੋਹਰੀ ਸਨ ਤੇ ਜੇ ਕਾਨੂੰਨਾਂ ਦੇ ਪ੍ਰਤੀ ਗੁੱਸਾ ਸੀ ਇਹ ਕਾਨੂੰਨ ਬਣੇ ਸੀ ਜਿਹੜੇ ਕੀ ਵਾਪਸ ਹੋ ਗਏ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤਾਂ ਹੁਣ ਵਾਪਸ ਨਹੀਂ ਆ ਸਕਦੀ ਇਹ ਪਤਾ ਨਹੀਂ ਹੁਣ ਪੰਜਾਬ ਦੇ ਲੋਕ ਇਸ ਮਾਫੀ ਦੇ ਨਾਲ ਮਾਫ ਕਰਨਗੇ ਕਿ ਨਹੀਂ ਕਰਨਗੇ ਔਰ ਗੁਰੂ ਮਹਾਰਾਜ ਮਾਫ ਕਰਨਗੇ ਕਿ ਨਹੀਂ ਕਰਨਗੇ ਕਿਉਂਕਿ ਇਸਾਮੀ ਕਿਸਾਨ ਆਵੇ ਲੋਕਾਂ ਨੇ ਤਾਂ ਉਸ ਛੋਟੇ ਜਿਹੇ ਮੁੱਦੇ ਤੇ ਮਾਫ ਨਹੀਂ ਕੀਤਾ ਇਹ ਮੁੱਦੇ ਦੇ ਸਾਹਮਣੇ ਉਹ ਬਹੁਤ ਛੋਟਾ ਘੱਟਨਾ ਕਰਮ ਹੈ ਤੇ ਇਹ ਤਾਂ ਆਪਦੇ ਗੁਰੂ ਨਾਲ ਧੋਖਾ ਤੇ ਧਰੋਹ ਕਮਾਇਆ ਇਹ ਤਾਂ ਹੁਣ ਰੱਬ ਹੀ ਫੈਸਲਾ ਕਰੂਗਾ ਜਾਂ ਆਉਣ ਵਾਲਾ ਸਮਾਂ ਦੱਸੇਗਾ